ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ, ਸੂਖਮ ਸਰੀਰ ਅਤੇ ਈਗੋ ਹੈ ਜਿਹੜੀ, ਉਹ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਨੇਗੇ, ਤੇ ਜਿਹੜਾ ਈਗੋ ਦਾ ਪ੍ਰਭਾਵ ਹੈ ਉਹ ਬੰਦੇ ਉੱਪਰ ਜ਼ਿਆਦਾ ਕਿਉਂ ਰਹਿੰਦਾ?
ਹੂੰ ਹਾਂਜੀ, ਵੀ ਜਿਵੇਂ ਆਪਾਂ ਇਸ ਕਿਤਾਬ ਦੇ ਸੰਬੰਧ ਦੇ ਵਿੱਚ ਵੀ ਆਪਾਂ ਕਰ ਰਹੇ ਹਾਂ ਗੱਲਬਾਤ, ਹਿਪਨੋਥੈਰੇਪੀ ਤੇ ਹੈਗੀ ਆ ਇਹ, ਡਾਕਟਰ ਜੇ ਬੀ ਐਥਵੇਲ ਦੀ ਤੇ ਡਾਕਟਰ ਕੇ ਜੇ ਐਥਵੇਲ ਦੀ ਹੈਗੀ ਆ।
ਹਾਂਜੀ।
ਤੇ ਇਹਦੇ ਤੇ ਮੈਂ ਪਿੱਛੇ ਜੇ ਇੱਕ ਵੀਡੀਓ ਬਣਾਈ ਸੀ ਵੀ ਜਿਹੜਾ ਮਨੁੱਖੀ ਆਤਮਾ ਦੀ ਜਿਹੜੀ ਬਣਤਰ ਹੈਗੀ ਆ,
ਜੀ।
ਉਹਦੇ ਵਿੱਚ ਐਲੀਮੈਂਟਸ ਕਿਹੜੇ ਕਿਹੜੇ ਆ ਜਾਂਦੇ ਆ, ਕਿਹੜੇ ਕਿਹੜੇ ਤੱਤ ਆ ਜਾਂਦੇ ਆ। ਵੈਸੇ ਕੋਈ ਇਹਨਾਂ ਨੂੰ ਅਠਾਈ ਤੱਤ ਕਹਿੰਦਾ, ਕੋਈ ਚੌਵੀ, ਕੋਈ ਉੱਨੀ ਕਹਿੰਦਾ।
ਜੀ।
ਤੇ ਮੇਨ ਜਿਹੜੇ ਇਹਨਾਂ ਨੇ ਤੱਤਾਂ ਦੀ ਗੱਲ ਕੀਤੀ ਆ ਉਹ ਹੈਗੇ ਆ ਜਿਹੜੇ ਸਾਡੇ ਇੱਕ ਤਾਂ ਮਨ ਆ, ਇੱਕ ਈਗੋ ਆ।
ਜੀ।
ਤੇ ਮਨ ਤੇ ਈਗੋ ਵੈਸੇ ਅਲੱਗ ਚੀਜ਼ਾਂ ਨਹੀਂ ਹੈਗੀਆਂ, ਮੈਂ ਇਹ ਚੀਜ਼ ਦੱਸ ਦੇਵਾਂ।
ਹਾਂਜੀ।
ਜਿਵੇਂ ਆਪਾਂ ਸਰੀਰ ਆਗੇ, ਉਵੇਂ ਸੂਖਮ ਸਰੀਰ ਆ।
ਜੀ।
ਸੂਖਮ ਸਰੀਰ ਤੇ ਸਾਡਾ ਸਰੀਰ ਅਲੱਗ ਚੀਜ਼ਾਂ ਨਹੀਂ ਹੈਗੀਆਂ, ਇੱਕੋ ਸਿੱਕੇ ਦੇ ਹੀ ਪਹਿਲੂ ਨੇ। ਜਿਵੇਂ ਤੁਸੀਂ ਕਿਹਾ ਵੀ ਈਗੋ ਤੇ ਮਨ ਇੱਕੇ ਸਿੱਕੇ ਦੇ ਜਿਹੜੇ ਦੋ ਪਹਿਲੂ ਨੇ, ਹਨਾ।
ਹਾਂਜੀ।
ਸੋ ਆਪਾਂ ਮਨ ਨੂੰ ਸਮਝਣ ਦੇ ਲਈ ਇਹ ਚੀਜ਼ਾਂ ਕਰਦੇ ਹਾਂ, ਜੇ ਜਿਹੜਾ ਆਪਾਂ ਇਹਨੂੰ ਤੋੜ ਕੇ ਸਮਝਦੇ ਹਾਂ, ਹਨਾ। ਸੋ ਪਹਿਲਾਂ ਤਾਂ ਫਿਜ਼ੀਕਲ ਬਾਡੀ ਆ, ਜਿਹੜਾ ਸਾਡਾ ਸਰੀਰ ਆ, ਇੱਕ ਸਟਲ ਬਾਡੀ ਆ, ਸੂਖਮ ਸਰੀਰ ਹੈਗਾ।
ਜੀ।
ਮੈਂ ਉਹ ਵੈਸੇ ਉਹ ਵੀਡੀਓ ਦੇ ਵਿੱਚ ਸਾਰਾ ਸਮਝਾਤਾ ਸੀਗਾ। ਤੇ ਉਹਦੇ 'ਚ ਫਾਈਵ ਸਟਲ ਸੈਂਸ ਆਰਗਨਸ ਨੇ।
ਹਾਂਜੀ।
ਸਟਲ ਸੈਂਸ ਆਰਗਨਸ ਕੀ ਹੁੰਦੇ ਆ ਵੀ ਜਿਵੇਂ ਇੱਕ ਨਾ ਸਾਡੇ ਜਿਵੇਂ ਪੰਜ ਕਰਮ ਇੰਦਰੇ ਆ, ਪੰਜ ਗਿਆਨ ਇੰਦਰੇ ਆ।
ਜੀ।
ਗਿਆਨ ਇੰਦਰੇ ਨੇ ਜਿਹੜੇ ਉਹ ਸਾਡੇ ਇਸ ਭੌਤਿਕ ਸਰੀਰ ਦੇ ਇੰਦਰੇ ਨੇ।
ਜੀ।
ਇੱਕ ਜਿਹੜੇ ਸਟਲ ਇੰਦਰੇ ਹੈਗੇ ਆ ਉਹ ਸਾਡੇ ਸੂਖਮ ਸਰੀਰ ਦੇ ਹੈਗੇ ਆ, ਜਿਹੜਾ ਸਾਡੇ ਅੰਦਰ ਸਰੀਰ ਆ, ਚਾਹੇ ਉਹਨੂੰ ਮਨ ਕਹਿ ਲਓ ਚਾਹੇ ਆਤਮਾ ਕਹਿ ਲਓ, ਹਨਾ।
ਜੀ। ਇਹ ਕਿਹੜੇ ਕਿਹੜੇ ਹੁੰਦੇ ਹੈਗੇ?
ਹਾਂ ਹਾਂ ਇਹ ਉਹੀ ਦੱਸਦਾ ਮੈਂ। ਇਹ ਹੁੰਦੇ ਆ ਵੀ ਜਿਵੇਂ ਅੱਖਾਂ ਹੋ ਗਈਆਂ, ਨੱਕ ਨਾਸਕਾ ਵੀ ਕਹਿ ਦਿੰਦੇ ਆ, ਕੰਨ ਹੋ ਗਏ ਤੇ ਜੀਭ ਹੋ ਗਈ, ਤੇ ਸਭ ਤੋਂ ਵੱਡਾ ਜਿਹੜਾ ਗਿਆਨ ਇੰਦਰ ਆ ਉਹ ਆਪਣੀ ਚਮੜੀ ਆ, ਸਪਰਸ਼, ਠੀਕ ਹੈ।
ਜੀ। ਹਾਂਜੀ। ਜੀ। ਮਤਲਬ ਕਿ ਜਿਹੜੀ ਚੀਜ਼ ਨਾਲ ਆਪਾਂ ਨੂੰ ਫੀਲ ਹੁੰਦਾ, ਉਹ ਨੇਗੀਆਂ ਮੇਨ ਮੇਨ।
ਹਾਂ, ਜਿਹੜੀ ਚੀਜ਼ ਆਪਾਂ ਦੁਨੀਆ ਦੇ ਵਿੱਚ ਪੰਜਾਂ ਤਰੀਕਿਆਂ ਦੇ ਨਾਲ ਸੈਂਸ ਕਰਦੇ ਹਾਂ ਕਿਸੇ ਵੀ ਚੀਜ਼ ਨੂੰ।
ਜੀ।
ਸੋ ਗੁਰਬਾਣੀ ਦੇ ਵਿੱਚ ਲਿਖਿਆ, ਦੇਹੀ ਗਾਵਾਂ ਜੀਉ ਧਰਮੈ ਤੋ,
ਜੀ।
ਠੀਕ ਹੈ। ਦੇਹੀ ਗਾਵਾਂ ਜੀਉ ਕਹਿੰਦੇ ਇੱਕ ਜਿਹੜਾ ਦੇਹ ਆ, ਇੱਕ ਪਿੰਡ ਆਗਾ, ਇੱਕ ਕਹਿੰਦੇ ਆ ਵੀ ਜਿਵੇਂ ਗਾਂਵ ਇੰਗਲਿਸ਼ ਦੇ ਵਿੱਚ, ਸੌਰੀ ਹਿੰਦੀ ਦੇ ਵਿੱਚ ਗਾਂਵ ਕਹਿ ਦਿੰਦੇ ਆ, ਇੰਗਲਿਸ਼ 'ਚ ਵਿਲੇਜ ਕਹਿ ਦਿੰਦੇ ਆ ਤੇ ਪੰਜਾਬੀ 'ਚ ਪਿੰਡ ਕਹਿ ਦਿੰਦੇ ਆ।
ਜੀ। ਹਾਂਜੀ।
ਸਰੀਰ ਕਹਿੰਦੇ ਇੱਕ ਪਿੰਡ ਆ। ਦੇਹੀ ਗਾਵਾ ਜੀਉ ਧਰਮੈ ਤੋਂ ਬਸੈ ਪੰਚ ਕਿਰਸਾਣਾ, ਇਹਦੇ ਵਿੱਚ ਪੰਜ ਕਿਰਸਾਨ ਵਸਦੇ ਆ।
ਜੀ।
ਨੈਨੂ ਨਕਟੂ ਸਰਵਣੂ ਤੇ ਰਸਪਤ, ਇੰਦਰੀ ਕਹਿਆ ਨਾ ਮਾਨਾ, ਠੀਕ ਹੈ।
ਜੀ।
ਜਦੋਂ ਸਾਡੇ ਨੈਣ ਜਿਹੜੀਆਂ ਅੱਖਾਂ ਨੇ ਪਰਾਇਆ ਰੂਪ ਪਰ ਇਸਤਰੀ ਤੇ ਪਰਾਏ ਧਨ ਦੌਲਤ ਤੇ ਜਾਂਦੀਆਂ ਨੇ, ਤੇ ਨੈਣੂ ਨਕਟੂ ਨੱਕ, ਨੱਕ ਜਿਹੜਾ ਹੈਗਾ ਸਾਡਾ, ਜਿਹੜਾ ਕਹਿ ਲਈਏ ਵੀ ਆਪਾਂ ਵਿਸ਼ੇ ਵਿਕਾਰਾਂ ਦੀ ਸੁਗੰਧ ਲੈਂਦਾ ਹਨਾ, ਜਿਵੇਂ ਕਹਿ ਦਈਏ ਵੀ ਤਰ੍ਹਾਂ ਤਰ੍ਹਾਂ ਦੇ ਪਦ ਪਦਾਰਥ ਖਾਣੇ ਹਨਾ, ਡੈੱਡ ਫੂਡ ਖਾਣਾ, ਅਸੰਤੁਲਿਤ ਭੋਜਨ ਖਾਣਾ, ਜਿਵੇਂ ਕਈ ਮਾਸ ਮਿੱਟੀ ਖਾਂਦੇ ਆ।
ਜੀ। ਹਾਂਜੀ। ਜੀ। ਜੀ।
ਚਲੋ ਕਈਆਂ ਦੀ ਤਾਂ ਇਹ ਖਾਣਾ ਪਾਣੀ ਬਣਿਆ ਹੋਇਆ, ਪਰ ਕਈਆਂ ਲਈ ਜਿਹੜੇ ਜਿਵੇਂ ਹੁਣ ਅਸੀਂ ਆ ਪੰਜਾਬ ਦੇ ਲੋਕ ਆ, ਸਾਡੇ ਕੋਲ ਅਨਾਜ ਦੀ ਬਹੁਤਾਤ ਆ, ਜੇ ਫਿਰ ਵੀ ਅਸੀਂ ਜੀਵ ਹੱਤਿਆ ਕਰਦੇ ਹਾਂ ਤਾਂ ਉਹ ਹਾਂ ਉਹ ਵਿਕਾਰ ਆ ਇੱਕ ਤਰ੍ਹਾਂ ਦਾ, ਰਸਨਾ ਦਾ ਵਿਕਾਰ ਆ ਜੀਭ ਦੇ ਸਵਾਦ ਲਈ।
ਉਹ ਗ਼ਲਤ ਹੈ। ਜੀ।
ਨੈਣੂ ਨਕਟੂ ਸਰਵਣੂ, ਸਰਵਣੂ ਹੈਗਾ ਆਪਣੇ ਕੰਨਾਂ ਬਾਰੇ ਕਿਹਾ, ਕੰਨਾਂ ਦੇ ਵਿੱਚ ਆਪਾਂ ਗੰਦੇ ਮੰਦੇ ਗੀਤਾਂ ਦੀਆਂ ਤਰਜ਼ਾਂ ਧੁਨੀਆਂ ਪਾਉਂਦੇ ਹਾਂ ਜਾਂ ਗੰਦੀਆਂ ਮੰਦੀਆਂ ਗੱਲਾਂ ਨੂੰ ਆਪਣੀ ਚਰਚਾ ਦਾ ਵਿਸ਼ਾ ਬਣਾ ਕੇ ਬੈਠੇ ਰਹਿੰਦੇ ਹਾਂ ਨਾ, ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ।
ਜੀ।
ਸੋ ਉਹ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਜਾਂ ਇਸ ਤਰ੍ਹਾਂ ਦੇ ਵਿਸ਼ੇ ਵਿਕਾਰਾਂ ਨੂੰ ਓਬਜ਼ਰਵ ਕਰਨਾ ਹੈ ਨਾ।
ਹਾਂਜੀ।
ਨੈਣੂ ਨਕਟੂ ਸਰਵਣੂ ਰਸਪਤ, ਵੈਸੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਇਹ ਸਰਵਣੋ ਮੇਰਿਓ ਸਾਚੈ ਸੁਣਨੈ ਨੂੰ ਪਠਾਏ ਸਰੀਰ ਲਾਏ ਹਨਾ, ਸੁਣੋ ਸਤਬਾਣੀ ਜਿਤ ਸੁਣਿਆ ਮਨ ਤਨ ਹਰਿਆ ਹੋਵੇ ਰਸਨਾ ਰਸ ਸਮਾਣੀ ਹਨਾ।
ਜੀ।
ਵੀ ਇਸ ਤਰ੍ਹਾਂ ਦੀ ਜਿਹੜੇ ਵਿਸ਼ੇ ਵਿਕਾਰਾਂ ਵਾਲੇ ਗੰਦੀਆਂ ਮੰਦੀਆਂ ਧੁਨਾਂ ਵਾਲੇ ਸੌਂਗ ਨੇ ਜਾਂ ਗੱਲਾਂ ਬਾਤਾਂ ਅਸੀਂ ਸੁਣਦੇ ਹਾਂ, ਉਹਨਾਂ ਦੇ ਸੰਬੰਧ 'ਚ ਕਿਹਾ।
ਹਾਂਜੀ।
ਤੇ ਹੋਰ ਕਹਿੰਦੇ ਆ ਵੀ ਇੰਦਰੀ ਕਹਿਆ ਨਾ ਮਾਨਾ, ਨੈਣੂ ਨਕਟੂ ਸਰਵਣੂ ਰਸਪਤ, ਰਸਪਤ ਉਹੀ ਜੇਬਾਂ ਨੂੰ ਕਿਹਾ, ਆਪਣੀ ਜੀਭ ਨੂੰ, ਜੀਭ ਜਿਹੜੇ ਆਪਣੇ ਇਹੀ ਆਪਾਂ ਗੱਲਾਂ ਬਾਤਾਂ ਕੀਤੀਆਂ, ਮਾਸ ਮਿੱਟੀ ਕਰਨੀ ਜਾਂ ਆਪਣੇ ਕਹਿ ਲਓ ਵੀ ਨਸ਼ੇ ਵਿਸ਼ਿਆਂ ਦੇ ਵਿੱਚ ਲੱਗ ਜਾਣਾ ਹਨਾ।
ਜੀ। ਹਾਂਜੀ। ਹਾਂਜੀ।
ਇੰਦਰੀ ਕਿਹਾ ਨਾ ਮਾਨਾ ਬਾਬਾ ਅਬ ਨਾ ਬਸੈ ਇਹ ਗਾਓ,
ਜੀ।
ਘੜੀ ਘੜੀ ਕਾ ਲੇਖਾ ਦੇਣਾ। ਕਹਿੰਦੇ ਆ ਨਾ ਵੀ ਜਿਹੜੇ ਇਨਸਾਨ ਤੇ ਇੰਨਾ ਜ਼ਿਆਦਾ ਕਰਜ਼ਾ ਚੜ੍ਹ ਜੇ ਵੀ ਉਹਨੂੰ ਘੜੀ ਘੜੀ ਤੇ ਲੇਖਾ, ਉਹਦੇ ਗੇਟ 'ਚ ਕੋਈ ਬੰਦਾ ਹਰ ਘੜੀ ਤੇ ਕੋਈ ਬੰਦਾ ਖੜਾ ਹੋਵੇ ਤੇ ਉਹ ਬੰਦੇ ਦਾ ਘਰ ਵੱਸ ਸਕਦਾ?
ਹਾਂਜੀ।
ਕਦੇ ਵੀ ਨਹੀਂ ਵੱਸ ਸਕਦਾ। ਸੋ ਇਹਨਾਂ ਚੀਜ਼ਾਂ ਦੇ ਥਰੂ ਸਾਡੇ ਅੰਦਰ ਈਗੋ ਜਾਂਦੀ ਆ, ਠੀਕ ਹੈ। ਜਿਵੇਂ ਤੁਸੀਂ ਕਿਹਾ ਵੀ ਈਗੋ ਕਿੱਦਾਂ, ਈਗੋ ਦੀ ਫਾਰਮੇਸ਼ਨ ਤਾਂ ਵੈਸੇ ਆਪਾਂ ਇਹਦੇ 'ਚ ਦੱਸ ਦਿੰਦੇ ਆ ਵੀ ਜਿਹੜੇ ਸਾਡਾ ਇੱਕ
ਇੱਕ ਇਹ ਚੀਜ਼ ਵੀ ਹੈਗੀ ਹੈ, ਤੁਸੀਂ ਜਿਵੇਂ ਹੁਣ ਗੱਲ ਕੀਤੀ ਸੀਗੀ ਵੀ Song ਵਗੈਰਾ ਸੁਣਦੇ ਨੇਗੇ।
ਹਾਂਜੀ
ਮਤਲਬ ਕਿ ਜਿਹੜੇ ਅੱਜ ਕੱਲ੍ਹ ਦੇ Song ਨੇ ਉਹਨਾਂ ਨੂੰ ਦੇਖ ਕੇ ਵੀ ਮੈਨੂੰ ਲੱਗਦਾ ਈਗੋ ਪੈਦਾ ਹੁੰਦੀ ਹੈ ਸ਼ਾਇਦ।
ਹਾਂ ਇਹ ਪੁਆਇੰਟ ਟੂ ਬੀ ਨੋਟਡ ਆ, ਜਿਹੜੇ ਅੱਜ ਕੱਲ੍ਹ ਦੇ Song ਈਗੋਇਸਟਿਕ Song ਨੇ ਸਾਰੇ, ਹਨਾ, ਐਰੋਗੈਂਟ ਲੋਕ ਵੀ ਅਸੀਂ ਇਹ ਕਰ ਦਿੰਦੇ ਹਾਂ, ਅਸੀਂ ਇੱਦਾਂ ਕਰ ਦਿੰਦੇ ਹਾਂ, ਸਾਡੇ 'ਚ ਇਹ, ਨਾਲੇ ਕਿਸੇ 'ਚ ਕੁਛ ਕਰਨ ਦੀ ਹੈਸੀਅਤ ਨਹੀਂ।
ਹਾਂਜੀ।
ਜੇ ਇੱਥੇ ਮੈਂ ਆਪਣੇ ਪੰਜਾਬ ਦੀ ਗੱਲ ਕਰਾਂ, ਜੇ ਸਾਡੇ ਪੰਜਾਬੀਆਂ 'ਚ ਕੁਛ ਕਰਨ ਦੀ ਹੈਸੀਅਤ ਨਹੀਂ, ਮਤਲਬ ਹੈਸੀਅਤ ਹੁੰਦੀ, ਕੁਛ ਹੁੰਦੇ ਸਾਡੇ ਲੋਕ, ਤਾਂ ਜਿਹੜਾ ਸਿੱਖ ਰਾਜ ਆ
ਹਾਂਜੀ। ਜੀ।
ਦੁਨੀਆ ਦੇ ਰਾਜ ਦੇ ਵਿੱਚ ਸਭ ਤੋਂ ਮਤਲਬ ਘੱਟ ਸਮੇਂ 'ਚ ਰਾਜ ਕਰਨ ਵਾਲਾ ਸਾਡਾ ਸਿੱਖ ਰਾਜ ਆ। ਸਾਡੇ 'ਚ ਗੱਦਾਰ ਬਹੁਤ ਨੇ, ਸਾਡੇ 'ਚ ਫੁਕਰੇ ਬਹੁਤ ਜ਼ਿਆਦਾ ਨੇ ਸਾਡੀ ਕੌਮ ਦੇ ਵਿੱਚ।
ਜੀ।
ਜਿੱਥੇ ਸਾਡੀ ਕੌਮ ਬਹਾਦਰਾਂ ਦੀ, ਯੋਧਿਆਂ ਦੀ ਕੌਮ ਆ, ਉੱਥੇ ਸਾਡੀ ਕੌਮ ਦੇ ਵਿੱਚ ਗੱਦਾਰ ਵੀ ਬਹੁਤ ਨੇ।
ਜੀ।
ਇਸ ਤਰ੍ਹਾਂ ਦੀਆਂ ਫੁਕਰੀਆਂ ਜਬਲੀਆਂ ਮਾਰਨੀਆਂ, ਹਨਾ।
ਹਾਂਜੀ।
ਸੋ ਇਹ ਤੋਂ ਜ਼ਿਆਦਾ ਜਿਹੜਾ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਸੀਗਾ ਜਾਂ ਦਸਵੇਂ ਪਾਤਸ਼ਾਹ ਦਾ ਮਿਸ਼ਨ ਇੱਕੋ ਹੀ ਸੀ। ਇਹ ਨਹੀਂ ਕਿ ਦਸਵੇਂ ਪਾਤਸ਼ਾਹ ਨੇ ਵੀ ਅਹੰਕਾਰ ਦੇ ਵਿੱਚ ਤਲਵਾਰ ਚੱਕੀ ਸੀ।
ਜੀ।
ਉਹਨਾਂ ਨੇ ਉਹ ਤਾਂ ਤੀਰ ਛੱਡਣ ਲੱਗੇ ਵੀ ਕਿੰਨੇ ਵਾਰ ਸੋਚਦੇ ਹੁੰਦੇ ਸੀ, ਅਗਲੇ ਨੂੰ ਸਮਾਂ ਦਿੰਦੇ ਸੀ ਵਾਰ ਕਰਨ ਦਾ।
ਜੀ।
ਅਤੇ ਉਹਨਾਂ ਦੀ ਲੜਾਈ ਇੱਦਾਂ ਥੋੜ੍ਹੀ ਕਿਤੇ ਐਰ ਗੈਰ ਨਾਲ ਤੁਰੇ ਜਾਂਦੇ ਨਾਲ ਹੋ ਜਾਂਦੀ ਸੀ।
ਜੀ।
ਉਹਨਾਂ ਦਾ ਮੱਥਾ ਹਕੂਮਤ ਦੇ ਨਾਲ ਸੀਗਾ, ਜਿਹੜੇ ਕਿ ਹਕੂਮਤ ਦੇ ਜਿਹੜੇ ਜਿਹੜੇ ਉਸ ਸਮੇਂ ਦੇ ਜਿਹੜੇ ਜਿਵੇਂ ਕਹਿ ਦਈਏ ਵੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਉਹ ਜਿਹੜੇ ਮੁਕੱਦਮ ਕੁੱਤਿਆਂ ਵਾਲੇ ਕੰਮ ਕਰਦੇ ਸੀ ਜਾਂ ਰਾਜੇ ਸ਼ੇਰਾਂ ਵਾਲੇ ਕੰਮ ਕਰਦੇ ਸੀ, ਲੋਕਾਂ ਨੂੰ ਪਾੜ ਪਾੜ ਸਿੱਟਦੇ ਸੀ, ਹੈ ਨਾ, ਕਿਸੇ ਦੀ ਧੀ ਭੈਣ ਦੀ ਇੱਜ਼ਤ ਲੁੱਟਣੀ ਜਾਂ ਸਾਰੀਆਂ ਗੱਲਾਂ ਸੀ, ਉਹਨਾਂ ਦੇ ਨਾਲ ਉਹਨਾਂ ਦਾ ਮੱਥਾ ਸੀਗਾ।
ਜੀ। ਜੀ।
ਸੋ ਗੁਰੂ ਨਾਨਕ ਦਾ ਮਿਸ਼ਨ ਹੈਗਾ ਅੰਤਰ ਦੀ ਖੋਜ।
ਜੀ।
ਪਹਿਲਾਂ ਅੰਤਰ ਦੀ ਖੋਜ ਕਰੋ ਵੀ ਜੇ ਤੁਹਾਡੇ ਵਿੱਚ ਫਿਊਲ ਨਹੀਂ ਹੈਗਾ ਜ਼ੁਲਮ ਨੂੰ ਖਤਮ ਕਰਨ ਦਾ, ਤੇ ਤੁਸੀਂ ਆਪ ਜ਼ੁਲਮ ਕਰਦੇ ਹੋ, ਆਪ ਉਹ ਚੀਜ਼ਾਂ ਕਰਦੇ ਹੋ ਤੇ ਐਵੇਂ ਦੂਜਿਆਂ ਨੂੰ ਵੰਗਾਰੀ ਜਾਂਦੇ ਹੋ, ਉੱਥੇ ਉਹਦਾ ਕੋਈ ਫਾਇਦਾ ਨਹੀਂ।
ਜੀ।
ਉੱਥੇ ਫੋਕੇ ਬਹਾਦਰ ਯੋਧੇ ਕਹਾਉਣ ਦਾ ਕੋਈ ਫਾਇਦਾ ਨਹੀਂ। ਪਹਿਲਾਂ ਜਿਹੜਾ ਅੰਤਰ ਦੀ ਖੋਜ ਕਰਨੀ ਹੈ, ਠੀਕ ਹੈ, ਅੰਦਰ ਨੂੰ ਖੋਜਣਾ।
ਹਾਂਜੀ।
ਸੋ ਉੱਥੇ ਕਹਿੰਦੇ ਆ ਵੀ ਬਾਬਾ ਅਬ ਨਾ ਬਸੈ ਇਹ ਗਾਓ, ਕਿਉਂਕਿ ਇਹਨੇ ਘੜੀ ਘੜੀ ਦਾ ਲੇਖਾ ਦੇਣਾ।
ਜੀ।
ਇਹ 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 ਪਿੰਡ ਆ, ਇਹ ਸਰੀਰ ਆ ਜਿਹੜਾ, ਇਹ ਬਰਬਾਦੀ ਵੱਲ ਜਾ ਰਿਹਾ। ਅੱਜ ਕੱਲ੍ਹ ਜੇ ਦੇਖੀਏ ਹਰ ਇੱਕ ਦਾ ਸਰੀਰ ਆ ਜਿਹੜਾ ਬਰਬਾਦੀ ਵੱਲ ਜਾ ਰਿਹਾ। ਕਿਉਂ?
ਅੱਜ ਕੱਲ੍ਹ ਦੇ ਨੌਜਵਾਨ ਤਾਂ ਜ਼ਿਆਦਾ ਨਸ਼ੇ 'ਚ ਹੀ ਪੈ ਰਹੇ ਨੇ ਜਿਵੇਂ ਕਿ।
ਹਾਂ ਹਾਂ ਨਸ਼ਿਆਂ ਦੇ ਵਿੱਚ, ਨਸ਼ੇ ਵਿਸ਼ੇ ਹਰ ਇੱਕ ਚੀਜ਼ ਕਿੱਥੋਂ ਉਪਜਦੀ ਆ? ਜਦੋਂ ਅਸੀਂ ਆਪਣੇ ਮਨ ਨੂੰ ਨਹੀਂ, ਅੰਤਰ ਨੂੰ ਨਹੀਂ ਖੋਜਦੇ।
ਜੀ।
ਦੇਖੋ ਇੱਕ ਚੀਜ਼ ਆ, ਬਚਪਨ ਤੋਂ ਲੈ ਕੇ ਜਿਹੜਾ ਮੈਂ ਦਾ ਗਿਆਨ ਆ ਨਾ, ਮੈਂ ਦਾ ਗਿਆਨ ਮੈਂ ਤੁਹਾਨੂੰ ਦੱਸਦਾ ਕੀ ਕੀ ਹੁੰਦਾ, ਇਹਦੇ ਵਿੱਚੋਂ ਹੀ ਦੱਸ ਦਿੰਦਾ। ਜਿਹੜਾ ਅਕੋਰਡਿੰਗ ਟੂ ਸ਼ੰਕਰਾਚਾਰੀਆ ਲਿਖਿਆ ਇਹਨਾਂ ਨੇ, ਦਾ ਕੌਂਸ਼ੀਅਸ ਮਾਈਂਡ ਮਨ, ਸਬਕੌਂਸ਼ੀਅਸ ਮਾਈਂਡ ਚਿੱਤ, ਇੰਟੈਲੈਕਟ ਬੁੱਧ ਤੇ ਅਵੇਅਰਨੈਸ ਆਫ ਸੈਲਫ, ਉਹ ਕੀ ਹੁੰਦਾ? ਇਹਨਾਂ ਚਾਰਾਂ ਨੂੰ ਮਿਲ ਕੇ ਅੰਤঃਕਰਨ ਬਣਦਾ, ਅੰਤঃਕਰਨ।
ਜੀ।
ਹੁਣ ਅੰਤःਕਰਨ ਹੁੰਦਾ ਕੀ ਆ? ਜਿਹਦੇ ਵਿੱਚ ਸਾਡਾ ਮਨ ਹਾਜ਼ਰ ਆ। ਮਨ ਕਿੱਦਾਂ ਹਾਜ਼ਰ ਆ? ਜਿਵੇਂ ਸਾਡਾ ਚੇਤਨ ਮਨ ਆ। ਹੁਣ ਤੁਸੀਂ ਪੌਡਕਾਸਟ ਕਰ ਰਹੇ ਹੋ, ਗੱਲਬਾਤ ਜਿਹੜੀ ਤੁਸੀਂ ਕਰ ਤਾਂ ਚੇਤਨ ਮਨ ਨਾਲ ਰਹੇ ਹੋ ਪਰ ਅਵਚੇਤਨ ਮਨ ਤੁਹਾਡਾ ਤੁਹਾਨੂੰ ਸਵਾਲ ਦੇ ਰਿਹਾ ਵੀ ਜਿੰਨੀ ਕੁ ਤੁਹਾਡੀ ਰਿਸਰਚ ਆ, ਜਿੰਨਾ ਕੁ ਤੁਹਾਡਾ ਮਤਲਬ ਕਹਿ ਲਈਏ ਘੇਰਾ ਹੈਗਾ ਹਨਾ ਸਮਾਜ ਦੇ ਅੰਦਰ, ਤੁਸੀਂ ਜਿੰਨੀਆਂ ਕੁ ਤੁਸੀਂ ਉਸ ਚੀਜ਼ਾਂ ਨੂੰ ਓਬਜ਼ਰਵ ਕਰਦੇ ਹੋ, ਪੜ੍ਹਦੇ ਹੋ, ਉਹ ਸਾਰਾ ਕੀ ਹੈਗਾ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਚਲਿਆ ਜਾਂਦਾ, ਅਵਚੇਤਨ ਮਨ ਦੇ ਵਿੱਚ ਚਲਿਆ ਜਾਂਦਾ।
ਜੀ। ਜੀ। ਹਾਂਜੀ। ਜੀ।
ਤੇ ਫਿਰ ਅਵਚੇਤਨ ਮਨ ਤੋਂ ਬਾਅਦ ਕੀ ਕਹਿੰਦੇ ਆ, ਇਹ ਕਹਿੰਦੇ ਆ ਵੀ ਇੱਕ ਸਬਕੌਂਸ਼ੀਅਸ ਮਾਈਂਡ ਆ, ਇੱਕ ਕੌਂਸ਼ੀਅਸ ਮਾਈਂਡ ਆ। ਚੇਤਨ ਤੇ ਅਵਚੇਤਨ ਦੋਨਾਂ ਨੂੰ ਮਿਲ ਕੇ ਇੱਕ ਮਨ ਬਣਦਾ।
ਜੀ।
ਇੱਕ ਅਨਕੌਂਸ਼ੀਅਸ ਹੁੰਦਾ, ਉਹਦੇ ਬਾਰੇ ਡਿਸਕਸ਼ਨ ਆਪਾਂ ਕਿਸੇ ਹੋਰ ਪੌਡਕਾਸਟ ਦੇ ਵਿੱਚ ਕਰਾਂਗੇ।
ਜੀ।
ਸੋ ਇਹ ਕੀ ਬਣਾਉਂਦੇ ਆ? ਇੱਕ ਇੱਕ ਸੈਲਫ ਦਾ ਗਿਆਨ ਹੋਣਾ, ਅਵੇਅਰਨੈਸ ਆਫ ਸੈਲਫ। ਉਹ ਕੀ ਕਰਦਾ? ਉਹ ਸਾਨੂੰ ਮਤਲਬ ਇੱਕ ਅੰਤःਕਰਨ ਬਣਾ ਕੇ ਦਿੰਦੇ ਆ।
ਜੀ।
ਸੈਲਫ ਦਾ ਗਿਆਨ ਹੋਣਾ ਮਤਲਬ ਈਗੋ।
ਹਾਂਜੀ।
ਦੇਖੋ, ਜਿੱਥੋਂ ਤੱਕ ਤਾਂ ਕੋਈ ਚੀਜ਼ ਮੇਰੀ ਆ, ਠੀਕ ਹੈ, ਕੋਈ ਚੀਜ਼ ਤੇ ਮੇਰੀ ਪੋਜੈਸ਼ਨ ਆ, ਮੇਰਾ ਅਧਿਕਾਰ ਆ, ਉੱਥੇ ਤੱਕ ਤਾਂ ਈਗੋ ਤੁਹਾਨੂੰ ਜਿਉਣ ਦੇ ਵਿੱਚ ਮਦਦ ਕਰਦੀ ਆ।
ਜੀ। ਜੀ।
ਪਰ ਕਈ ਸਾਧੂ ਸੰਤ ਨਾ ਬਿਲਕੁਲ ਹੀ ਈਗੋ ਮੁਕਤ ਹੋ ਜਾਂਦੇ ਆ, ਕਿਉਂਕਿ ਉਹਨਾਂ ਨੇ ਸੰਸਾਰ ਨੂੰ ਦੇਖਿਆ ਹੁੰਦਾ ਵੀ ਸੰਸਾਰ ਆ ਜਿਹੜਾ ਇਹ ਵੈਸੇ ਤਾਂ ਇੱਕ ਤਰ੍ਹਾਂ ਦਾ ਝੂਠ ਆ, ਪਰ ਆਪਾਂ ਉਸ ਕੁਦਰਤ ਦੇ ਬਣਾਏ ਸੰਸਾਰ ਨੂੰ ਝੂਠ ਥੋੜ੍ਹੀ ਨਾ ਕਹਿ ਸਕਦੇ ਹਾਂ।
ਹਾਂਜੀ। ਨਹੀਂ।
ਝੂਠ ਕਿੱਥੇ ਆ? ਜਿੱਥੇ ਮੇਰੀ ਈਗੋ ਨੇ ਸੰਸਾਰ ਨੂੰ ਫਾਰਮੈਟ ਕੀਤਾ, ਫਾਰਮੇਸ਼ਨ ਦਿੱਤੀ ਆ। ਜਿਵੇਂ ਹੁਣ ਤੁਸੀਂ ਦੇਖਦੇ ਹੋ ਵੀ ਤੁਹਾਡੇ ਨਾਲ ਕੋਈ ਬੰਦਾ ਗਲਤ ਕਰ ਗਿਆ, ਆਪਾਂ ਉਹਨੂੰ ਕਹਿ ਆਪਾਂ ਸਾਰੇ ਸੰਸਾਰ ਨੂੰ ਦੋਸ਼ ਦਿੰਦੇ ਹਾਂ ਵੀ ਦੁਨੀਆ ਬਹੁਤ ਗਲਤ ਆ ਨਾ,
ਜੀ। ਹਾਂਜੀ।
ਵੀ ਬਹੁਤ ਚੀਜ਼ਾਂ ਨੇ, ਜਾਂ ਆਪਾਂ ਆਪਣਾ ਸੰਸਾਰ ਮਾਈਂਡ ਦੇ ਵਿੱਚ ਸਿਰਜ ਲੈਂਦੇ ਹਾਂ। ਜੇ ਸਾਡੇ ਨਾ ਇੱਕ ਮਾਤਾ ਸੀਗੀ, ਪਿੰਡ 'ਚ ਆਈ ਹੋਈ, ਬਾਹਰੋਂ ਆਈ ਹੋਈ ਆ ਉਹ, ਉਹਦੇ ਪਰਿਵਾਰ ਦੇ ਵਿੱਚ ਕਾਫੀ ਮੌਤਾਂ ਹੋਈਆਂ ਹੋਈਆਂ ਨੇ, ਮਤਲਬ ਇਕੱਲੀ ਰਹਿ ਗਈ ਸੀ ਉਹ।
ਜੀ।
ਉਹਨੇ ਕੋਈ ਆਪਣਾ ਮਤਲਬ ਰਿਸ਼ਤੇਦਾਰੀ 'ਚੋਂ ਮੁੰਡਾ ਗੋਦ ਲੈ ਕੇ ਉਹਨੂੰ ਉਹਨੂੰ ਜ਼ਮੀਨ ਜਮੂਨ ਦਿੱਤੀ।
ਜੀ।
ਅਤੇ ਉਹਦਾ ਸੁਭਾਅ ਇੱਦਾਂ ਦਾ ਵੀ ਉਹ ਕਿਸੇ ਨੂੰ, ਬਾਹਰਲੇ ਬੰਦੇ ਨੂੰ ਕੁੰਡਾ ਨਹੀਂ ਖੋਲ੍ਹਦੀ ਛੇਤੀ ਛੇਤੀ। ਮਤਲਬ ਹੋ ਸਕਦਾ ਵੀ ਉਹਦੇ ਪਰਿਵਾਰ ਨਾਲ ਕੁਛ ਉਸ ਤਰ੍ਹਾਂ ਦਾ ਬੁਰਾ ਵਿਵਹਾਰ ਵਾਪਰਿਆ ਹੋਵੇ ਨਾ। ਸੋ ਉਸ ਤਰ੍ਹਾਂ ਦੀ ਅਸੀਂ ਦੁਨੀਆ ਨੂੰ ਸਮਝ ਲੈਂਦੇ ਹਾਂ, ਹਾਲਾਂਕਿ ਹੁੰਦੀ ਨਹੀਂ, ਪਰ ਹੋ ਸਕਦਾ ਬੁਰਾਈ ਦੀ ਬਹੁਤਾਤ ਹੋ ਜਾਵੇ ਤਾਂ ਦੁਨੀਆ ਨੂੰ ਆਪਾਂ ਮਾੜੀ ਕਹਿ ਸਕਦੇ ਹਾਂ।
ਜੀ।
ਪਰ ਗੁਰੂ ਨਾਨਕ ਸਾਹਿਬ ਦੇਖੋ ਕਹਿੰਦੇ ਆ ਵੀ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ।
ਜੀ।
ਪਰ ਜੇ ਇਹਦੀ ਪਿਓਰਟੀ ਨੂੰ ਦੇਖਣਾ ਹੋਵੇ, ਸੰਸਾਰ ਦੀ ਪਿਓਰਟੀ ਨੂੰ, ਤਾਂ ਇਹ ਸੱਚੇ ਦੀ ਕੋਠੜੀ ਆ, ਸੱਚੇ ਦੇ ਅਕਾਲ ਪੁਰਖ ਦਾ ਵਾਸ ਆ। ਤੇ ਉੱਥੇ ਉਹ ਸਾਧੂ ਸੰਤ ਜਿਹੜੇ ਹੁੰਦੇ ਆ, ਈਗੋ ਨੂੰ ਜਮਾਂ ਮੁੱਢ ਤੋਂ ਲੈ ਕੇ ਕੱਟ ਦਿੰਦੇ ਆ।
ਜੀ।
ਫਿਰ ਉਹਨਾਂ ਦੇ ਜਿਵੇਂ ਆਉਂਦਾ ਸ਼ਬਦ ਇੱਕ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿੰਨ ਨੇ ਉਹ ਲੱਗਾ ਰੱਬ ਸੇਤੀ ਦੇਖਣੇ ਵਿਚਾਰ।
ਜੀ।
ਉਹਨਾਂ ਦੇ ਨਾ ਬਾਹਰ ਗੁੱਦੜ ਹੋ ਜਾਂਦੇ ਆ, ਲਾਈਕ ਉਹਨਾਂ ਨੂੰ ਵੀ ਕੱਪੜੇ ਪਹਿਨਣ ਤੱਕ ਕੋਈ ਮਤਲਬ ਨਹੀਂ, ਸ ਸਰੀਰ ਦੀ ਸਫਾਈ ਤੱਕ ਵੀ ਜ਼ਿਆਦਾ ਕੋਈ ਮਤਲਬ ਨਹੀਂ, ਅਤੇ ਜ਼ਿਆਦਾ ਸਜਣ ਫਬਣ ਤੱਕ ਕੋਈ ਮਤਲਬ ਨਹੀਂ ਰਹਿੰਦਾ। ਸੋ ਜਿੱਥੋਂ ਤੱਕ ਈਗੋ ਜੇ ਤੁਹਾਡੀ ਬੈਲੈਂਸ ਆ, ਇਹ ਵੀ ਨਹੀਂ ਕਿਹਾ ਮਹਾਰਾਜ ਨੇ ਵੀ ਤੁਸੀਂ ਈਗੋ ਨੂੰ ਜਮਾਂ ਤਿਆਗ ਦਿਓ, ਈਗੋ ਨੂੰ ਜੇ ਤੁਸੀਂ ਬੈਲੈਂਸ ਰੱਖ ਸਕਦੇ ਹੋ। ਹਾਂ, ਈਗੋ ਜਿੱਥੇ ਇਹ ਕਹਿੰਦੀ ਆ ਵੀ ਜਿਹੜੀ ਦੂਸਰੇ ਦੀ ਚੀਜ਼ ਆ ਉਹ ਵੀ ਮੇਰੀ ਹੋ ਜੇ, ਜਾਂ ਉਹਨੂੰ ਕਿਸੇ ਵਧੀਆ ਮਕਾਨ ਕਰਕੇ, ਵਧੀਆ ਅਹੁਦੇ ਕਰਕੇ, ਵਧੀਆ ਰੰਗ ਰੂਪ ਕਰਕੇ ਪਸੰਦ ਨਾ ਕਰਨਾ, ਉਹ ਸਾਡੀ ਈਗੋ ਮਾੜੀ ਹੁੰਦੀ ਆ, ਠੀਕ ਹੈ।
ਜੀ।
ਸੋ ਇਹ ਅੰਤঃਕਰਨ ਬਣਾਉਂਦੀ ਆ। ਸੋ ਅੰਤঃਕਰਨ ਦੇ ਉੱਪਰ ਜਿਹੜਾ ਇੱਕ ਕਬੀਰ ਜੀ ਕਹਿੰਦੇ ਆ, ਕਹੋ ਕਬੀਰ ਅਚਰਜ ਭਈ ਖੇੜ, ਲੇਲੇ ਕੋ ਚੁੰਘੈ ਨਿਤ ਭੇੜ।
ਜੀ।
ਮਨ ਨੇ ਮੱਤ ਦੇ ਪਿੱਛੇ ਲੱਗਣਾ ਸੀ। ਗੁਰਬਾਣੀ ਇਹਨਾਂ ਚੀਜ਼ਾਂ ਤੇ ਬਹੁਤ ਐਮਫੈਸਿਸ ਕਰਦੀ ਹੈ, ਜਾਂ ਸਿੱਖਾਂ ਦੇ ਵਿੱਚ ਇੱਕ ਅਰਦਾਸ ਦਾ ਵੀ ਕਨਸੈਪਟ ਆ, ਉਹਦੇ ਵਿੱਚ ਵੀ ਕਹਿੰਦੇ ਆਪਾਂ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ, ਹੈ ਨਾ, ਆਉਂਦਾ ਨਾ ਅਰਦਾਸ ਦੇ ਵਿੱਚ ਅੰਤਲੀਆਂ ਪੰਕਤੀਆਂ ਦੇ ਵਿੱਚ।
ਜੀ। ਹਾਂਜੀ।
ਸੋ ਜਿਹੜਾ ਸਾਡਾ ਮਨ ਨੀਵਾਂ ਰਹੇ, ਮੱਤ ਉੱਚੀ ਰਹੇ। ਪਰ ਕਹਿੰਦੇ ਕਬੀਰ ਕਹਿੰਦੇ ਆ ਵੀ ਇਹ ਅਚਰਜ ਖੇਡ ਆ, ਇੱਕ ਲੇਲੇ ਨੂੰ ਕਹਿੰਦੇ ਭੇਡ ਚੁੰਘਦੀ ਪਈ ਆ, ਹਨਾ। ਉਲਟਾ ਕਿੱਥੇ ਲੇਲੇ ਨੇ ਭੇਡ ਨੂੰ ਚੁੰਘਣਾ ਸੀਗਾ, ਮਤਲਬ ਉਲਟਾ ਮਨ ਦੇ ਪਿੱਛੇ ਮੱਤ ਲੱਗੀ ਹੋਈ ਆ।
ਜੀ। ਜੀ।
ਜਦੋਂ ਮਨ ਦੇ ਪਿੱਛੇ ਮੱਤ ਲੱਗਦੀ ਆ, ਫਿਰ ਸਾਡਾ ਅੰਤঃਕਰਨ ਮੈਲਾ ਹੋ ਜਾਂਦਾ, ਹਨਾ।
ਜੀ।
ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਦਾ ਰੰਗ ਕੀ ਆ? ਹੁਣ ਆਪਾਂ ਇੱਥੇ ਚਲੋ ਇਹਨੂੰ ਵੀ ਵਿਚਾਰ ਲੈਂਦੇ ਹਾਂ, ਥੋੜ੍ਹਾ ਜਿਹਾ ਨਾਮ ਵਾਲੇ ਪਾਸੇ ਵੀ ਗੱਲਬਾਤ ਕਰ ਲਾਂਗੇ।
ਜੀ।
ਫਿਰ ਜਦੋਂ ਇਹ ਜਿਹੜੇ ਹੈਗੇ ਆ, ਇਹ ਕਹਿੰਦੇ ਆ ਵੀ ਸੈਵਨਟੀਨ ਐਲੀਮੈਂਟਸ ਨੇ ਜਿਹੜੇ ਸਾਡੇ ਸੂਖਮ ਸਰੀਰ ਦੇ ਨੇ, ਸਤਾਰਾਂ ਤੱਤ ਨੇ।
ਜੀ।
ਜਿਵੇਂ ਸੈਂਸ ਔਰਗਨ ਨੇ ਸੂਖਮ ਸਰੀਰ ਦੀਆਂ, ਮਤਲਬ ਉਹ ਅੱਖਾਂ ਜਿਹੜੀਆਂ ਆਪਾਂ ਸੁਪਨੇ 'ਚ ਦੇਖਦੇ ਹਾਂ ਜਿਨ੍ਹਾਂ ਨਾਲ, ਉਹ ਅੱਖਾਂ ਜਿਨ੍ਹਾਂ ਨਾਲ ਆਪਾਂ ਇਮੈਜੀਨੇਸ਼ਨ ਕ੍ਰੀਏਟ ਕਰ ਲੈਂਦੇ ਹਾਂ ਦਿਮਾਗ ਦੇ ਵਿੱਚ, ਉਹ ਕੰਨ ਜਿਨ੍ਹਾਂ ਨਾਲ ਆਪਾਂ ਕੰਪੋਜੀਸ਼ਨ ਬਣਾ ਲੈਂਦੇ ਹਾਂ,
ਜੀ।
ਉਹ ਰਸਨਾ ਸਾਡੀ ਜਿਹੜੀ ਸਾਨੂੰ ਨਵੇਂ ਨਿੱਤ ਨਵੇਂ ਛੱਤੀ ਪ੍ਰਕਾਰ ਦੇ ਭੋਜਨਾਂ ਵੱਲ ਅਟਰੈਕਟ ਕਰਦੀ ਆ।
ਜੀ।
ਉਹ ਅੱਖਾਂ ਦੇ ਨਾਲ ਦੇਖ ਕੇ ਸਮਝ ਲੈਂਦੀ ਆ ਕਈ ਚੀਜ਼ਾਂ ਨੂੰ ਵੀ ਇਹਦਾ ਸਵਾਦ ਕਿਸ ਤਰ੍ਹਾਂ ਦਾ ਹੋ ਸਕਦਾ ਨਾ, ਮਿੱਠਾ ਜਾਂ ਨਮਕੀਨ। ਸੋ ਉਹ ਅੰਦਰ ਦੇ ਜਿਹੜੀਆਂ ਪੰਜ ਗਿਆਨ ਇੰਦਰੀਆਂ ਨੇ ਉਹਨਾਂ ਦੀ ਗੱਲ ਕੀਤੀ ਆ। ਫਿਰ ਮਾਈਂਡ ਆ ਜਾਂਦਾ ਪੰਜ, ਛੇਵਾਂ ਮਾਈਂਡ, ਸੱਤਵੀਂ ਬੁੱਧ ਆ ਜਾਂਦੀ ਆ ਸਾਡੀ ਅੱਠਵਾਂ ਆ ਜਾਂਦਾ ਸਾਡਾ ਪੰਜ ਮੋਟਰ ਆਰਗਨਸ।
ਜੀ।
ਮੋਟਰ ਆਰਗਨਸ ਕੀ ਹੁੰਦੇ ਆ? ਜਿਹੜੇ ਅਸੀਂ ਅੱਖਾਂ ਦੇ, ਆਪਣੀਆਂ ਸੂਖਮ ਅੱਖਾਂ ਦੇ ਨਾਲ ਕੋਈ ਚੀਜ਼ ਦੇਖੀ, ਕੋਈ ਖਾਣ ਵਾਲੀ ਵਸਤੂ ਆ, ਮੰਨ ਲਓ ਆਪਣੇ ਮਨ ਦੇ ਵਿੱਚ ਭੁੱਖ ਲੱਗੀ, ਮਨ ਦੇ ਵਿੱਚ ਇਮੈਜੀਨੇਸ਼ਨ ਕ੍ਰੀਏਟ ਕੀਤਾ ਫਿਰ ਅੰਦਰ ਸਾਰੀ ਵਿਸ਼ਲੇਸ਼ਣ ਚੱਲਣ ਤੋਂ ਬਾਅਦ
ਹਾਂਜੀ, ਜੀ, ਜੀ
ਐਂਡ ਤੇ ਆ ਕੇ ਮੋਟਰ ਆਰਗਨਸ ਨੂੰ ਉਹਨੇ ਸੰਕੇਤ ਦਿੱਤਾ ਵੀ ਜਾ ਭਾਈ ਇੱਥੋਂ ਆਹ ਚੀਜ਼ ਸਸਤੀ ਮਿਲੂ, ਲਿਆ ਕੇ ਖਾ ਲਾ ਠੀਕ ਹੈ, ਫਿਰ ਬੰਦਾ ਤੁਰ ਪੈਂਦਾ, ਫਾਈਨਲ ਡਿਸੀਜਨ ਉੱਥੇ ਜਾਂਦਾ।
ਜੀ।
ਆਬਜ਼ਰਵੇਸ਼ਨ ਜਿਹੜੀ ਪੰਜ ਗਿਆਨ ਇੰਦਰੀਆਂ ਤੋਂ ਮਿਲਦੀ ਆ, ਖਤਮ ਕਿੱਥੇ ਹੁੰਦੀ ਆ? ਪੰਜ ਕਰਮ ਇੰਦਰੀਆਂ ਤੇ ਆ ਕੇ। ਫਿਰ ਫਾਈਵ ਵਾਈਟਲ ਐਨਰਜੀਜ਼ ਹੁੰਦੀਆਂ ਨੇ, ਜਿਵੇਂ ਕਹਿੰਦੇ ਆ ਵੀ ਵਾਯੂ ਆ ਨਾ ਪੰਜ ਤਰ੍ਹਾਂ ਦੀ ਸਾਡੇ ਅੰਦਰ ਐਨਰਜੀ, ਪ੍ਰਾਣ ਵਾਯੂ, ਅਪਾਨ ਵਾਯੂ, ਹੈ ਨਾ, ਇਹਨਾਂ ਨੂੰ ਸਾਰੀਆਂ ਨੂੰ ਮਿਲਾ ਕੇ ਕੁਝ ਜਿਹੜੀ ਵਾਯੂ ਸਾਡੇ ਸਾਨੂੰ ਸਾਹ ਲੈਣ ਦੇ ਵਿੱਚ, ਇਨਹੇਲ ਐਕਸਹੇਲ ਕਰਨ ਦੇ ਵਿੱਚ ਮਦਦ ਕਰਦੀ ਆ, ਕੁਛ ਸਾਡਾ ਭੋਜਨ ਪਚਾਉਣ ਦੇ ਵਿੱਚ, ਕੁਛ ਉਹਨੂੰ ਐਕਸਕ੍ਰੀਟ ਕਰਨ ਦੇ ਵਿੱਚ ਮਦਦ ਕਰਦੀ ਹੈ। ਸੋ ਪੰਜ ਤਰ੍ਹਾਂ ਦੀ ਹੈ, ਇਹਨੂੰ ਵਿਦਵਾਨਾਂ ਨੇ ਮੰਨਿਆ। ਸੋ ਸਟਰਕਚਰ ਜਿਹੜਾ ਹੈਗਾ ਸਬਕੌਂਸ਼ੀਅਸ ਮਾਈਂਡ ਦਾ, ਜੇ ਉਹਨੂੰ ਸਮਝੀਏ ਹੁਣ, ਜੇ ਚਲੋ ਆਪਾਂ ਥੋੜ੍ਹਾ ਜਿਹਾ ਇੱਥੇ ਅਧਿਆਤਮਿਕਤਾ ਦੀ ਵੀ ਗੱਲ ਕਰ ਲੈਂਦੇ ਹਾਂ। ਕੌਂਸ਼ੀਅਸ ਮਾਈਂਡ ਹੈਗਾ ਸਾਡਾ ਜਾਗਰਤ ਮਨ, ਜਾਂ ਜਿਹੜਾ ਜਿਹੜਾ ਮਨ ਕਹਿੰਦੇ ਆ ਵੀ ਮੇਰੇ ਮਨ ਦੇ ਵਿੱਚ ਖਿਆਲ ਆਇਆ, ਹੈ ਨਾ, ਜੇ ਸ਼ਾਰਟ ਟਰਮ ਖਿਆਲ ਆਉਂਦੇ ਆ ਜਿਹਦੇ 'ਚ ਜਿਨ੍ਹਾਂ ਦੀ ਕੋਈ ਲੰਬੀ ਚੌੜੀ ਕਹਾਣੀ ਨਹੀਂ ਵਾਪਰਦੀ ਅੱਗੇ ਜਾ ਕੇ ਨਾ।
ਜੀ।
ਮੰਨ ਲਓ ਵੀ ਕਿਸੇ ਬੰਦੇ ਨੇ ਗੱਡੀ ਲੈਣੀ ਆ, ਪੈਸਾ ਉਹਦੇ ਕੋਲ ਹੈ ਨਹੀਂ, ਅਤੇ ਉਹਦਾ ਜਿਹੜਾ ਖਿਆਲ ਹੈਗਾ ਹੈਗਾ ਤਾਂ ਸ਼ਾਰਟ ਟਰਮ ਖਿਆਲ ਸੀ, ਵੱਡਾ ਕਿਵੇਂ ਹੋ ਗਿਆ? ਉਹ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਲੈ ਗਿਆ, ਹੈ ਨਾ ਅਤੇ ਉਹਨੇ ਫਿਰ ਇੱਧਰੋਂ ਉੱਧਰੋਂ ਪੈਸਿਆਂ ਦਾ ਇੰਤਜ਼ਾਮ, ਜਦ ਤੱਕ ਉਹਨੂੰ ਗੱਡੀ ਮਿਲਦੀ ਨਹੀਂ, ਮੰਨ ਲਓ ਉਹਨੇ ਟਿੱਕ ਕੇ ਨਹੀਂ ਬੈਠਣਾ, ਉਹ ਖਿਆਲ ਉਹਦੇ ਅੰਦਰ ਵਾਰ-ਵਾਰ ਆਈ ਜਾਊਗਾ, ਹੈ ਨਾ ਹੈਗਾ ਤਾਂ ਸ਼ਾਰਟ ਟਰਮ ਸੀਗਾ, ਪਰ ਕਈ ਸ਼ਾਰਟ ਟਰਮ ਖਿਆਲ ਇਹੋ ਜਿਹੇ ਹੁੰਦੇ ਆ ਜਿਹੜੇ ਲੰਬੇ ਚਲੇ ਜਾਂਦੇ ਆ ਅਤੇ ਅੱਗੇ ਜਿਹੜਾ ਫਾਈਵ ਸਟਲ ਸੈਂਸ ਆਰਗਨਸ ਨੇ, ਜਿਵੇਂ ਆਪਾਂ ਕਿਹਾ ਵੀ ਅੱਖਾਂ ਦੇ ਨਾਲ, ਕੰਨਾਂ ਦੇ ਨਾਲ, ਅੰਦਰਲੇ ਕੰਨਾਂ ਦੇ ਨਾਲ, ਅੰਦਰਲੀ ਰਸਨਾ ਦੇ ਨਾਲ ਜੋ ਵੀ ਅਸੀਂ ਕਰਦੇ ਹਾਂ, ਉਹਦਾ ਸੰਬੰਧ ਸਾਡੇ ਕੌਂਸ਼ੀਅਸ ਮਾਈਂਡ ਦੇ ਨਾਲ ਹੁੰਦਾ, ਠੀਕ ਹੈ ਸਾਡੇ ਚੇਤਨ ਮਨ ਦੇ ਨਾਲ।
ਜੀ। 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 ਜੀ,
ਸੋ ਇਹ ਗੱਲਾਂ ਮੈਂ ਸਾਰੀਆਂ ਪਿਛਲੀ ਵੀਡੀਓ 'ਚ ਕਰ ਲਈਆਂ ਸੀ, ਮੈਂ ਰਿਪੀਟ ਇਸ ਕਰਕੇ ਕਰ ਰਿਹਾ ਕਿਉਂਕਿ ਚਲੋ ਤੁਸੀਂ ਵੀ ਨਾਲ ਹੋ, ਤੁਹਾਨੂੰ ਵੀ ਪਤਾ ਲੱਗ ਜਾਊਗਾ।
ਹਾਂਜੀ।
ਆਇਡੈਂਟੀਫਿਕੇਸ਼ਨ ਐਂਡ ਇੰਟਰਪ੍ਰੀਟੇਸ਼ਨ ਸੈਂਟਰ ਹੈਗਾ ਸਾਡੇ ਬੁੱਧੀ ਦੇ ਪੰਜ ਕੇਂਦਰ ਆ ਜਾਂਦੇ ਅੱਗੇ।
ਜੀ।
ਬੁੱਧੀ ਕੀ ਚੀਜ਼ ਆ? ਜਿਹੜਾ ਤੁਹਾਡਾ, ਜਿਵੇਂ ਹੁਣ ਮੈਂ ਤੁਹਾਨੂੰ ਦੁਬਾਰੇ ਦੱਸ ਦੇਵਾਂ ਵੀ ਕੋਈ ਚੀਜ਼ ਤੁਸੀਂ ਦੇਖੀ, ਉਹਨੂੰ ਤੁਸੀਂ ਚੇਤਨ ਮਨ ਦੇ ਵਿੱਚੋਂ ਅਵਚੇਤਨ ਮਨ ਦੇ ਵਿੱਚ ਲੈ ਗਏ।
ਹਾਂਜੀ।
ਅਵਚੇਤਨ ਮਨ ਦੇ ਅੱਗੇ ਪੰਜ ਕੇਂਦਰ ਹੈਗੇ ਆ। ਇਹਦੇ 'ਚ ਬੰਦਾ ਚੀਜ਼ਾਂ ਨੂੰ ਆਇਡੈਂਟੀਫਾਈ ਕਰਦਾ।
ਜੀ।
ਪਹਿਲਾਂ ਆਇਡੈਂਟੀਫਿਕੇਸ਼ਨ ਐਂਡ ਇੰਟਰਪ੍ਰੀਟੇਸ਼ਨ ਸੈਂਟਰ ਹੁੰਦਾ ਜਿਹੜਾ ਵੀ ਤੁਹਾਡੇ ਕੋਲ ਕੋਈ ਆਬਜੈਕਟ ਆ ਗਿਆ, ਠੀਕ ਹੈ, ਉਹ ਆਬਜੈਕਟ ਤੁਹਾਡੇ ਵਿਜ਼ੂਅਲ ਸੈਂਟਰ ਦੇ ਵਿੱਚ ਚਲਿਆ ਗਿਆ।
ਜੀ। ਜੀ।
ਵਿਜ਼ੂਅਲ ਸੈਂਟਰ ਕਿਹੜਾ ਹੋਇਆ? ਉਹੀ ਵਿਜ਼ੂਅਲ ਸੈਂਟਰ ਨੇ ਅੱਖਾਂ ਕੋਲ ਭੇਜ ਦੇਣੀ ਆ ਉਹ ਚੀਜ਼, ਠੀਕ ਹੈ, ਅੰਦਰਲੀਆਂ ਸੂਖਸ਼ਮ ਅੱਖਾਂ ਕੋਲ।
ਜੀ।
ਉਹਨਾਂ ਨੇ ਫਾਈਵ ਸਟਲ ਸੈਂਸ ਆਰਗਨਸ ਨੂੰ ਭੇਜ ਦੇਣੀ ਆ।
ਜੀ।
ਉਹਨਾਂ ਦੇ ਵਿੱਚੋਂ ਕੀ ਹੋਣਾ ਤੇ ਉੱਥੇ at the stage the person is just able to realize that there is something approaching him, ਹਨਾ, ਵੀ ਜਿਹੜੀ ਫਸਟ ਸਟੇਜ ਆ ਉਹਦੇ 'ਚ ਐਂ ਲੱਗੂਗਾ ਵੀ ਕੋਈ ਚੀਜ਼ ਆਈ ਆ।
ਜੀ।
ਫਿਰ ਕੌਨਸ਼ੀਅਸ ਮਾਈਂਡ ਕੋਲ ਚਲਿਆ ਜਾਣਾ ਉਸ ਤੋਂ ਬਾਅਦ ਅਗਲੇ ਸੈਂਟਰ ਦੇ ਵਿੱਚ।
ਜੀ।
ਫਿਰ ਉੱਥੋਂ ਆਇਡੈਂਟੀਫਿਕੇਸ਼ਨ ਐਂਡ ਇੰਟਰਪ੍ਰੀਟੇਸ਼ਨ ਸੈਂਟਰ ਦੇ ਵਿੱਚ ਚਲੀ ਜਾਊ, ਜਿੱਥੇ ਉਹਨੇ ਵਿਚਾਰ ਕਰਨਾ ਕਿ ਜਿਹੜਾ ਆਬਜੈਕਟ ਆ ਉਹ ਡੌਗ ਹੈ, ਇੱਕ ਕੁੱਤਾ ਗਾ, ਤੇ ਨਾਲ ਹੀ ਇਹ ਦੇਖਣਾ ਉਹਨੇ ਵੀ ਜਿਹੜਾ ਕੁੱਤਾ ਉਹ ਪੂਛ ਹਿਲਾ ਰਿਹਾ ਆਪਣੀ, ਵੀ ਉਹ ਅਗਰੈਸਿਵ ਨਹੀਂ ਹੈਗਾ, ਵੱਢਦਾ ਨਹੀਂ ਹੈਗਾ, ਪ੍ਰੇਮ ਦੇ ਨਾਲ ਖੜਾ ਹੈਗਾ, ਹਨਾ।
ਜੀ। ਜੀ। ਹਾਂਜੀ।
ਫਿਰ ਉੱਥੋਂ ਆਇਡੈਂਟੀਫਿਕੇਸ਼ਨ ਐਂਡ ਇੰਟਰਪ੍ਰੀਟੇਸ਼ਨ ਸੈਂਟਰ ਤੋਂ ਜਿਹੜਾ ਇੰਪਲਸ ਆ, ਜਿਹੜਾ ਸੰਕੇਤ ਆ, ਇੰਪਲਸ ਸੰਕੇਤ ਨੂੰ ਕਹਿ ਦਿੰਦੇ ਆਪਾਂ ਜਾਂ ਆਵੇਗ ਕਹਿ ਸਕਦੇ ਹਾਂ, ਹਨਾ, ਸਾਇੰਸ ਦੀ ਭਾਸ਼ਾ ਦੇ ਵਿੱਚ, ਉਹ ਕਿੱਥੇ ਚਲਿਆ ਜਾਂਦਾ?
ਜੀ।
Give and take account centre ਦੇ ਵਿੱਚ। Give and take account centre ਕੀ ਹੁੰਦਾ?
ਜੀ।
ਮੇਰੇ ਮੇਰੇ ਸਾਹਮਣੇ ਕੋਈ ਬੰਦਾ ਲੰਘਿਆ, ਮੇਰੀ ਉਹਦੇ ਨਾਲ ਜਾਣ ਪਛਾਣ ਕਿੰਨੀ ਕੁ ਆ, ਮੇਰਾ ਰਿਸ਼ਤੇਦਾਰ ਆ, ਮੈਨੂੰ ਕਿਸੇ ਦਿਨ ਉਹਨੇ ਗਾਲ ਕੱਢੀ ਸੀ ਜਾਂ ਮੈਨੂੰ ਪਿਆਰ ਨਾਲ ਬੋਲਿਆ ਸੀ, ਉਹ ਸਾਰਾ ਖਿਆਲ ਆ ਜਿਹੜਾ give and take account centre ਸੰਭਾਲੂਗਾ।
ਜੀ। ਜੀ।
ਉਹ ਉੱਥੇ ਦੇਖੂਗਾ ਵੀ ਇਹਦਾ ਕੋਈ ਬੈਲੈਂਸ ਤਾਂ ਨਹੀਂ ਬਾਕੀ, ਕੁਛ ਮੋੜਨਾ ਤਾਂ ਨਹੀਂ ਹੈਗਾ ਇਹਦਾ।
ਜੀ।
ਮੋੜਨਾ ਇਨ ਦਾ ਸੈਂਸ ਭਾਜੀ ਮੋੜਨੀ ਜਿਹਨੂੰ ਕਹਿੰਦੇ ਆ, ਮਨ ਦੇ ਜਿਹੜੇ
ਆਪਾਂ ਨੂੰ ਵੈਸੇ ਵੀ ਕੋਈ ਮਿਲਦਾ ਤਾਂ ਆਪਾਂ ਪਹਿਲਾਂ ਸੋਚਦੇ ਹਾਂ।
ਹਾਂ ਸੋਚਦੇ ਆ ਨਾ ਵੀ ਜਾਂ ਇਹਨੂੰ ਕਿਤੇ ਦੇਖਿਆ ਜਾਂ ਕਿਸੇ ਵੀ ਕਿਸਮ ਦਾ ਕੋਈ ਖਿਆਲ ਆਉਂਦਾ, ਉਹ ਗਿਵ ਐਂਡ ਟੇਕ ਅਕਾਊਂਟ ਜਿਹੜਾ ਮੈਨੇਜ ਕਰਦਾ ਉਹਨੂੰ, ਵੀ ਜੇ ਇਹਨੇ ਮੈਨੂੰ ਕੁਛ ਗਲਤ ਬੋਲਿਆ ਸੀ ਮੈਂ ਇਹਨੂੰ ਸਜ਼ਾ ਦੇਣੀ ਹੈ ਕਿ ਨਹੀਂ ਉਸ ਚੀਜ਼ ਦੀ, ਹੈ ਨਾ।
ਹਾਂਜੀ। ਜੀ। ਹਾਂਜੀ।
So give and take account centre ਆ ਜਿਹੜਾ, ਉਹਨੇ ਦੇਖਿਆ ਵੀ ਇੱਥੇ ਕੋਈ ਬੈਲੈਂਸ ਤਾਂ ਨਹੀਂ।
ਕਦੇ ਕਿਸੇ ਸਮੇਂ ਤੇ ਇਸ ਕੁੱਤੇ ਨੇ ਮੇਰੀ ਜਿਹੜੀ ਆਤਮਾ ਨੂੰ ਤੜਫਾਇਆ ਤਾਂ ਨਹੀਂ, ਹਨਾ, ਤੰਗ ਤਾਂ ਨਹੀਂ ਕੀਤਾ।
ਜੀ।
ਜੇ ਕੀਤਾ ਤਾਂ ਮੈਂ ਵੀ ਇਸ ਕੁੱਤੇ ਨੂੰ ਮਤਲਬ ਟਰਬਲ ਦੇਣ ਦੀ ਕੋਸ਼ਿਸ਼ ਕਰੂੰਗਾ
ਜੀ।
ਤੇ ਕਿਸੇ ਵੀ ਮੈਨਰ ਦੇ ਵਿੱਚ, ਠੀਕ ਹੈ।
ਹਾਂਜੀ।
ਫਿਰ ਉੱਥੋਂ give and take account centre ਦੇ ਵਿੱਚੋਂ ਜਿਹੜਾ ਇੰਪਲਸ ਆ, ਜਿਹੜਾ ਅਵੇਗ ਆ, ਉਹ ਇਨਸਟਿੰਕਟ ਐਂਡ ਡਿਜ਼ਾਇਰ ਸੈਂਟਰ 'ਚ ਚਲਿਆ ਜਾਂਦਾ ਜੀ, ਜਿੱਥੇ ਆਪਾਂ ਦੇਖਣਾ ਵੀ ਮੈਂ ਇਸ ਕੁੱਤੇ ਨੂੰ ਸਜ਼ਾ ਦੇਣੀ ਹੈ ਕਿ ਨਹੀਂ।
ਜੀ। ਹਾਂਜੀ।
ਠੀਕ ਹੈ ਨਾ, ਇਨਸਟਿੰਕਟ ਐਂਡ ਡਿਜ਼ਾਇਰ ਦੇ ਵਿੱਚ, ਤੇ ਵੀ ਮੈਂ ਇੱਛਾ ਰੱਖਦਾ ਕਿ ਨਹੀਂ ਰੱਖਦਾ, ਹਨਾ।
ਜੀ।
ਸੋ ਜਿਉਂ-ਜਿਉਂ ਜਿਵੇਂ ਕੋਈ ਬੰਦਾ, ਹਨਾ, ਵੀ ਇਸ ਤਰ੍ਹਾਂ ਦੀ ਇੱਛਾ ਰੱਖਦਾ, ਫਿਰ ਉਦੋਂ ਬਾਅਦ ਲਾਈਕ ਐਂਡ ਡਿਸਲਾਈਕ ਸੈਂਟਰਸ ਹੁੰਦੇ ਆ, ਉਹਨਾਂ 'ਚ ਚੱਲਿਆ ਜਾਂਦਾ ਜਿੱਥੇ ਉਹਦਾ ਜਿਹੜੇ ਉੱਥੋਂ ਫਿਰ ਟੈਂਪਰਾਮੈਂਟਲ ਜਿਹੜਾ ਹੈਗਾ ਉਹਦਾ ਕਰੈਕਟਰਿਸਟਿਕ ਸੈਂਟਰ ਹੁੰਦਾ ਜਿੱਥੇ ਇਨਸਾਨ ਦਾ ਸੁਭਾਅ ਕਿਸ ਤਰ੍ਹਾਂ ਦਾ।
ਜੀ। ਜੀ।
ਮੇਨ ਗੱਲ ਇੱਥੇ ਆ ਗਈ, ਸੁਭਾਅ ਕਿਸ ਤਰ੍ਹਾਂ ਦਾ।
ਹਾਂਜੀ।
ਫਿਰ ਉੱਥੇ ਮੋਡੀਫਾਈ ਹੋ ਸਕਦਾ। ਮੰਨ ਲਓ ਸਾਰੇ ਕਿਤੇ ਉਹਨੂੰ ਮਾਫ ਕੀਤਾ, ਪਰ ਸੁਭਾਅ ਤੇ ਆ ਕੇ ਉਹਦਾ ਲੱਗਿਆ ਵੀ ਨਹੀਂ ਯਾਰ, ਇਹਨੂੰ ਮੈਂ ਸਜ਼ਾ ਦੇਣੀ ਦੇਣੀ ਆ, ਹਨਾ।
ਜੀ।
ਸੋ ਟੈਂਪਰਾਮੈਂਟਲ ਜਾਂ ਕਰੈਕਟਰਿਸਟਿਕ ਤੇ ਵਿਸ਼ੇਸ਼ਤਾਵਾਂ ਮਨੁੱਖ ਦੀਆਂ ਕਿਸ ਤਰ੍ਹਾਂ ਦੀਆਂ ਨੇ, ਉੱਥੇ ਆ ਕੇ ਉਹ ਮੋਡੀਫਾਈ ਹੋ ਸਕਦਾ ਫੈਸਲਾ।
ਜੀ।
ਉਸ ਤੋਂ ਬਾਅਦ ਤਿੰਨ ਸੈਂਟਰ ਹੋਰ ਹੈਗੇ ਆ ਜਿਨ੍ਹਾਂ ਨੂੰ ਆਪਾਂ ਕਹਿ ਲਈਏ ਵੀ ਇੰਟੈਲੈਕਟ ਸੈਂਟਰ ਦੇ ਵਿੱਚ ਚਲਿਆ ਜਾਂਦਾ।
ਜੀ।
ਫਾਈਨਲ ਇੰਟਰ ਇੰਟੈਲੈਕਟ ਸੈਂਟਰ ਜਿਹੜਾ ਮੋਡੀਫਾਈ ਕਰ ਸਕਦਾ ਵੀ ਨੌਲੇਜ ਜਿਹੜੀ ਇੰਟੈਲੈਕਟ ਸੈਂਟਰ ਦੇ ਵਿੱਚ ਸੇਵ ਆ ਉਹਦੇ ਆਧਾਰ ਤੇ, ਠੀਕ ਹੈ।
ਜੀ।
ਵੀ ਲਾਈਕ ਵੀ ਇਸ ਤਰ੍ਹਾਂ ਦੀ ਨੌਲੇਜ ਵੀ ਉਹ ਤਾਂ ਯਾਰ ਕੁੱਤਾ ਗਾ, ਜਾਨਵਰ ਆ, ਆਪਾਂ ਤਾਂ ਇਨਸਾਨ ਆ, ਵੀ ਇਸ ਤਰ੍ਹਾਂ ਦੀ ਨੌਲੇਜ ਉਸ ਕੋਲ ਬੰਦੇ ਕੋਲ ਹੈਗੀ ਆ। ਸਾਰੀਆਂ ਇੰਟਰਪ੍ਰੀਟੇਸ਼ਨਸ ਤੋਂ ਬਾਅਦ ਉਹ ਬੰਦੇ ਨੇ ਉਸ ਨੌਲੇਜ ਦੇ ਆਧਾਰ ਤੇ ਉਹਨੂੰ ਮਾਫ ਕਰਤਾ, ਹਨਾ।
ਜੀ।
ਜਾਂ ਸੋਚ ਲਓ ਵੀ ਉਹ ਕੁੱਤਾ ਪਹਿਲੀ ਵਾਰ ਆਇਆ ਉਹਦੇ ਕੋਲ, ਪਿਆਰ ਨਾਲ ਖੜਾ ਆ ਕੇ ਪੂਛ ਹਿਲਾਉਣ ਲੱਗਿਆ ਆਪਣੀ, ਤੇ ਮੰਨ ਲਓ ਉਹ ਬੰਦੇ ਕੋਲ ਟਾਈਮ ਹੀ ਹੈ ਨਹੀਂ ਉਹਦੇ ਨਾਲ ਖੇਡਣ ਦਾ, ਉਹਨੂੰ ਇਗਨੋਰ ਕਰਕੇ ਵੀ ਲੰਘ ਸਕਦਾ ਜੇ ਉਹ ਉਹ ਆਪਦੀ ਇੰਟੈਲੈਕਟ ਦੇ ਹਿਸਾਬ ਨਾਲ ਉਹਦਾ ਰਿਪਲਾਈ ਕਰਦਾ, ਹਨਾ, ਵੀ ਉਹਦੇ ਕੋਲੇ ਅਵੇਲੇਬਿਲਟੀ ਕਿੰਨੀ ਕੁ ਆ ਉਸ ਦੇ ਕੋਲ ਖਲੋਣ ਦੀ, ਹਨਾ।
ਜੀ। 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 ਹਾਂਜੀ।
ਫਿਰ ਇਸ ਤੋਂ ਬਾਅਦ ਕਿੱਥੇ ਜਾਂਦਾ, ਜਿਹੜਾ ਜਿਹਨੂੰ ਮਤਲਬ ਮੈਕਸੀਮਮ ਐਕਸਟੈਂਟ ਕਹਿ ਸਕਦੇ ਆ, ਡਿਜ਼ਾਇਰ ਸੈਂਟਰ ਦੇ ਵਿੱਚ ਜਾਂਦਾ, ਠੀਕ ਹੈ।
ਜੀ।
ਵੀ ਉਹਨੇ ਉਹਦੇ ਨਾਲ ਜਿਵੇਂ ਆਪਾਂ ਗੱਲ ਕਰ ਹੀ ਚੁੱਕੇ ਹਾਂ, ਖੇਡਣਾ ਜਾਂ ਨਹੀਂ ਖੇਡਣਾ। ਫਿਰ ਉਸ ਤੋਂ ਬਾਅਦ ਜਿਹੜੇ ਸਾਡੇ ਮੋਟਲ ਮੋਟਰ ਆਰਗਨਸ ਨੇ ਉਹਨਾਂ ਤੱਕ ਫਾਈਨਲੀ ਰੀਚ ਕਰ ਜਾਂਦਾ।
ਜੀ।
ਸੋ ਇਸ ਤਰ੍ਹਾਂ ਦੇ ਨਾਲ ਇਹ ਜਿਹੜਾ ਕਿੱਥੋਂ ਚੱਲ ਕੇ ਕਿੱਥੇ ਆਉਂਦਾ, ਹਨਾ। ਸੋ ਇਹ ਡਿਸਕਸ ਕਰਨ ਦਾ ਮੇਰਾ ਮਕਸਦ ਇਹੀ ਸੀ ਵੀ ਅਸੀਂ ਆਪਣੇ ਮਨ ਨੂੰ ਪਛਾਣੀਏ, ਅਸੀਂ ਆਪਣੇ ਖਿਆਲਾਂ ਨੂੰ ਇਸ ਤਰੀਕੇ ਦੇ ਨਾਲ ਬ੍ਰੇਕ ਡਾਊਨ ਕਰਕੇ ਦੇਖੀਏ, ਹਨਾ।
ਹਾਂਜੀ। ਜੀ।
ਤੇ ਤਾਂ ਕਰਕੇ ਅਸੀਂ ਮਨ ਤੇ ਜਿਹੜਾ ਕੰਟਰੋਲ ਕਰ ਸਕਦੇ ਹਾਂ ਥੋੜ੍ਹਾ ਬਹੁਤ, ਕਿਉਂਕਿ ਕੰਟਰੋਲਿੰਗ ਓਵਰ ਮਾਈਂਡ ਆ ਜਿਹੜਾ ਜੇ ਤੁਸੀਂ ਅਧਿਆਤਮਿਕਤਾ ਦੇ ਰਸਤੇ ਤੇ ਜਾਣਾ ਤਾਂ ਜਿਹੜਾ ਮਾਈਂਡ ਤੇ ਤੁਸੀਂ ਇੰਨਾ ਕੰਟਰੋਲ ਨਹੀਂ ਕਰ ਸਕਦੇ, ਤੁਹਾਨੂੰ ਬਿਯੋਂਡ ਦਾ ਮਾਈਂਡ ਜਾਣਾ ਪਊਗਾ।
ਜੀ। ਜੀ।
ਪਰ ਅਧਿਆਤਮਿਕਤਾ ਦੇ ਰਸਤੇ ਤੇ ਚੱਲਣ ਲਈ ਥੋੜ੍ਹਾ ਬਹੁਤ ਕੰਟਰੋਲ ਵੀ ਕਰਨਾ ਪਊਗਾ, ਥੋੜ੍ਹਾ ਬਹੁਤ ਹਠੀ ਵੀ ਬਣਨਾ ਪਊਗਾ।
ਜੀ।
ਇਸੇ ਕਰਕੇ ਹਠ ਜੋਗੀ ਵੀ ਹੈਗੇ ਸੀ ਬਹੁਤ ਸਾਰੇ, ਹੈ ਨਾ।
ਜੀ।
ਪੁਰਾਤਨ ਸਮਿਆਂ ਦੇ ਵਿੱਚ ਜੋਗੀ ਆਪਣੇ ਵਾਲਾਂ ਨੂੰ ਉੱਪਰ ਕਿਸੇ ਚੀਜ਼ ਦੇ ਨਾਲ ਬੰਨ੍ਹ ਲੈਂਦੇ ਸੀ ਤਾਂ ਕਿ ਨੀਂਦ ਨਾ ਆਵੇ, ਮਤਲਬ।
ਜੀ।
ਪਰ ਆਪਾਂ ਇਸ ਤਰ੍ਹਾਂ ਦੇ ਨਾਲ ਆਪਣੇ ਸਰੀਰ ਦੇ ਉੱਪਰ ਮਤਲਬ ਅੱਤਿਆਚਾਰ ਨਹੀਂ ਕਰਨਾ, ਬਟ ਥੋੜ੍ਹਾ ਬਹੁਤ ਮਾਈਂਡ 'ਤੇ ਕੰਟਰੋਲ ਚਾਹੀਦਾ ਪਹਿਲੇ ਪਹਿਲ, ਫਿਰ ਕਿਤੇ ਅੱਗੇ ਜਾ ਕੇ ਅਧਿਆਤਮਿਕਤਾ ਦੇ ਰਸਤੇ 'ਤੇ ਆਪਾਂ ਤੁਰ ਸਕਾਂਗੇ।
ਜੀ।
ਸੋ ਧਿਆਨ ਦੇ ਸੰਬੰਧ ਦੇ ਵਿੱਚ ਆਪਾਂ ਨੈਕਸਟ ਵੀਡੀਓ ਦੇ ਵਿੱਚ ਥੋੜ੍ਹਾ ਬਹੁਤ ਧਿਆਨ ਆਪਣਾ ਦਰਸ਼ਕਾਂ ਨੂੰ, ਆਪਣੇ ਦੋਸਤਾਂ, ਵੀਰਾਂ, ਭੈਣਾਂ ਨੂੰ ਕਰਕੇ ਦਿਖਾ ਦਾਂਗੇ। ਅੱਜ ਦੀ ਵੀਡੀਓ ਜਿਹੜੀ ਬਹੁਤ ਲੰਬੀ ਹੋ ਗਈ ਆ, ਸੋ ਆਪਾਂ ਇਹਨੂੰ ਇੱਥੇ ਹੀ ਸਮਾਪਤ ਕਰ ਦਿੰਦੇ ਹਾਂ ਅਤੇ ਨੈਕਸਟ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਈੜਾ, ਪਿੰਗਲਾ ਔਰ ਸੁਖਮਨਾ, ਹੈ ਨਾ, ਇਹ ਤਿੰਨ ਨਾੜੀਆਂ ਹੁੰਦੀਆਂ ਨੇ।
ਜੀ। ਜੀ।
ਸਰੀਰ ਦੇ ਸੱਤ ਚੱਕਰ ਹੁੰਦੇ ਨੇ ਮੇਨ, ਵੈਸੇ ਤਾਂ ਬਹੁਤ ਸਾਰੇ ਹੁੰਦੇ ਆ।
ਹਾਂਜੀ।
ਸੱਤ ਚੱਕਰਾਂ ਨੂੰ ਕਿਵੇਂ ਬਿੰਨਦਾ ਜਾਂ ਕੁੰਡਲੀ ਸ਼ਕਤੀ ਹੁੰਦੀ ਆ। ਪਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਉਸੇ ਅਸਥਾਨ 'ਤੇ ਪਹੁੰਚਣ ਤੱਕ, ਉਸੇ ਮੰਜ਼ਿਲ ਨੂੰ ਪਾਉਣ ਦੇ ਲਈ ਇੱਕ ਸਿੱਧਾ ਮਾਰਗ ਵੀ ਹੈਗਾ ਜਿਹਨੂੰ ਗੁਰਮਤਿ ਦਾ ਮਾਰਗ ਕਿਹਾ, ਉਹਦੇ ਉੱਤੇ ਵੀ ਡਿਸਕਸ਼ਨ ਕਰਾਂਗੇ।
ਜੀ।
ਸੋ ਸਾਰੇ ਦੋਸਤਾਂ, ਮਿੱਤਰਾਂ, ਭੈਣਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।